ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵੀਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਦਿਖ ਰਿਹਾ, ਉਹਦੇ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਜਿਹੜਾ ਵੀ ਸੂਟ ਪਸੰਦ ਆ ਉਹਦਾ ਸਕਰੀਨਸ਼ਾਟ ਭੇਜ ਦੇਣਾ ਹੈ। ਫਿਰ ਆਨਲਾਈਨ ਪੇਮੈਂਟ ਕਰਨੀ ਹੈ, ਐਡਰੈਸ ਭੇਜਣਾ ਹੈ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਲਓ ਜੀ, ਪਹਿਲਾ ਸੂਟ ਹੈ ਜਿਹੜਾ ਉਹ ਮੈਂ ਦਿਖਾ ਰਹੀ ਹਾਂ ਤੁਹਾਨੂੰ, ਬਹੁਤ ਹੀ ਪਿਆਰਾ ਜਿਹਾ ਸੂਟ ਤੇ ਬਹੁਤ ਹੀ ਪਿਆਰਾ ਜਿਹਾ ਵਰਕ। ਚਨੋਨ ਦੇ ਵਿੱਚ ਸੂਟ ਰਹੂਗਾ। ਕਲਰ ਤੁਸੀਂ ਸਹੀ ਦੇਖ ਰਹੇ ਹੋ, ਬੜਾ ਪਤਾ ਨਹੀਂ ਕਿਹੜਾ ਕਲਰ ਕਹਿ ਸਕਦੇ ਆਪਾਂ, ਡਾਰਕ ਅਨੀਅਨ ਜਾਂ ਕਹਿ ਲਈਏ, ਗੇਰੂਆ ਜਾਂ ਕਹਿ ਲਈਏ, ਪਤਾ ਨਹੀਂ ਕੀ ਕਲਰ।
ਸਹੀ ਆਈ ਜਾਂਦਾ।
ਸਹੀ ਕਲਰ ਦੇਖ ਰਹੇ ਹੋ ਔਰ ਚਨੋਨ ਦੇ ਵਿੱਚ ਹੈਗਾ ਜੀ ਇਹ ਸੂਟ, ਬਹੁਤ ਪਿਆਰਾ ਜਿਹਾ ਸੂਟ ਹੈ। ਪਹਿਲਾਂ ਵੀ ਆਪਾਂ ਇਹ ਦੋ ਵਾਰੀ ਇਹ ਸੂਟ ਦੇ ਚੁੱਕੇ ਹਾਂ, ਹੁਣ ਆਪਾਂ ਤੀਜੀ ਵਾਰ ਫੇਰ ਇਹ ਰੈਡੀ ਕਰਾਇਆ। ਮੈਂ ਤੁਹਾਨੂੰ ਇਹਦਾ ਘੇਰਾ ਦੱਸ ਦਿੰਨੀ ਆ। ਘੇਰਾ ਕਾਫੀ ਹੈ ਜੀ ਇਹਦਾ। ਇਹ ਹੈਗਾ 26 ਘੇਰੇ ਦਾ ਸੂਟ ਹੈ। ਰੱਖ ਜਿੰਨਾ ਮਰਜ਼ੀ ਲਿਓ, ਇਹ ਤੁਹਾਡੀ ਮਰਜ਼ੀ ਹੈ। ਤੇ ਬਹੁਤ ਸੋਹਣਾ ਲੱਗਦਾ ਸੂਟ ਇਹ। ਸਾਰੇ ਦੇ ਵਿੱਚ ਛੋਟੀ ਛੋਟੀ ਬੂਟੀ ਹੈ, ਬਾਕੀ ਵਰਕ ਬਹੁਤ ਜ਼ਿਆਦਾ ਸਫਾਈ ਦਾ ਵਰਕ ਹੈ। ਇਹ ਬਾਜੂ ਤੇ ਹੋਇਆ ਹੋਇਆ।
ਬਾਜੂ ਤੇ ਬਹੁਤ ਹੈ।
ਬਹੁਤ ਸੋਹਣਾ ਵਰਕ ਹੈ ਤੇ ਕਾਫੀ ਜ਼ਿਆਦਾ ਵਰਕ ਹੋਇਆ ਹੋਇਆ। ਤੇ ਇਹਦੀ ਪ੍ਰਾਈਸ ਹੈਗੀ 1250। ਇਹ ਸੂਟ ਤੁਹਾਨੂੰ 1250 ਚ ਮਿਲ ਜੂਗਾ। ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਦੁਪੱਟੇ ਵਗੈਰਾ ਅਸੀਂ ਡਾਈ ਕਰਾ ਕੇ ਤੁਹਾਨੂੰ ਦੇ ਸਕਦੇ ਹਾਂ। ਤੇ ਲਓ ਜੀ, ਬਹੁਤ ਸੋਹਣਾ ਸੂਟ ਹੈ।
ਰੰਗ ਵੀ ਸੋਹਣਾ।
ਹਾਂ, ਕਲਰ ਵੀ ਬਹੁਤ ਸੋਹਣਾ। ਲਓ ਜੀ, ਅਗਲਾ ਮੈਂ ਤੁਹਾਨੂੰ ਵਰਕ ਵਾਲੇ ਵੀ ਦੋ ਚਾਰ ਸੂਟ ਵਿੱਚ ਦਿਖਾ ਰਹੀ ਹਾਂ। ਤੇ ਕਿਉਂਕਿ ਅੱਜ ਕੱਲ ਤੁਸੀਂ ਤਿਉਹਾਰਾਂ ਵਗੈਰਾ ਤੇ ਸੂਟ ਇਦਾਂ ਦੇ ਪਾਉਣੇ ਨੇ। ਸੋਹਣਾ ਜਿਹਾ ਕਲਰ ਬੇਬੀ ਪਿੰਕ। ਲਓ, ਆਫਰੀਨ ਸਟੱਫ, ਨੈਕ ਦੇ ਉੱਪਰ ਵਰਕ, ਨੇੜੇ ਕਰਕੇ ਦਿਖਾਈ। ਨੈਕ ਤੇ ਵਰਕ ਬਹੁਤ ਜ਼ਿਆਦਾ ਸੋਹਣਾ ਹੈ। ਵਰਕ ਦੀ ਕੋਈ ਪ੍ਰੋਬਲਮ ਨਹੀਂ ਹੈਗੀ, ਪੂਰੀ ਸਫਾਈ ਨਾਲ ਵਰਕ ਮਿਲੂਗਾ ਜੀ ਤੁਹਾਨੂੰ। ਇਹ ਸਾਰਾ ਬੂਟੀਆਂ ਵੀ ਆ ਵਿੱਚ। ਤੇ ਨੈਕਸਟ ਆਪਾਂ ਦੇਖਦੇ ਹਾਂ ਨੀਚੇ। ਆ ਲਓ, ਇਹ ਘੇਰੇ ਦੇ ਉੱਪਰ ਵਰਕ ਹੋਇਆ ਹੋਇਆ। ਚਾਹੇ ਤਾਂ ਤੁਸੀਂ ਇਹਦੇ ਵਿੱਚ ਕੱਟ ਪਵਾ ਲਓ, ਡਿਜ਼ਾਈਨਿੰਗ ਕਰਾ ਲਓ ਕੱਟ ਪਵਾ ਕੇ। ਆ ਵੀ ਕਟਿੰਗ ਹੋ ਸਕਦੀ ਹੈ ਇੱਥੋਂ ਵਿਚਾਲਿਓਂ ਤੇ ਬੜੀ ਸੋਹਣੀ ਡਿਜ਼ਾਈਨਿੰਗ ਬਣ ਜੂਗੀ। ਇਹ ਗਰਲਿਸ਼ ਲੁੱਕ ਦੇ ਸੂਟ ਲੱਗਦੇ ਨੇ ਜੀ, ਬੜੇ ਸੋਹਣੇ ਜਿਹੇ। ਤੇ ਮੈਂ ਨਾਪ ਦਿੰਨੀ ਆ ਘੇਰਾ ਕਿੰਨਾ ਬਣੂਗਾ ਤੁਹਾਡਾ, ਜ਼ਿਆਦਾ ਤੋਂ ਜ਼ਿਆਦਾ ਕਿੰਨਾ ਬਣੂਗਾ। ਜ਼ਿਆਦਾ ਤੋਂ ਜ਼ਿਆਦਾ 18, ਉਦੋਂ ਵੱਧ ਜਿੰਨਾ ਮਰਜ਼ੀ ਕਰ ਲਓ। ਠੀਕ ਹੈ, 18 ਤੋਂ ਬਾਅਦ ਤੁਸੀਂ ਕਰ ਸਕਦੇ ਹੋ, ਇੰਨਾ ਤਾਂ ਛੱਡਣਾ ਹੀ ਹੈ, 4, 27 ਤੱਕ, 26, 27 ਤੱਕ ਲਿਜਾ ਸਕਦੇ ਹੋ। ਠੀਕ ਹੈ ਜੀ। ਤੇ ਇਹ ਤਾਂ ਹੋ ਗਿਆ ਜੀ ਤੁਹਾਡਾ ਫਰੰਟ। ਮੈਂ ਵੈਸੇ ਤੁਹਾਨੂੰ ਇਹਦੀ ਲੈਂਥ ਵੀ ਨਾਪ ਕੇ ਦੱਸ ਦਿਆਂ। ਸੂਟ ਬੜਾ ਸੋਹਣਾ ਹੈ, ਬਹੁਤ ਸੋਹਣਾ ਸੂਟ ਹੈ। ਲਓ ਜੀ, ਜ਼ਿਆਦਾ ਤੋਂ ਜ਼ਿਆਦਾ ਲੈਂਥ ਹੈ ਜਿਹੜੀ ਉਹ 43 ਹੈ। ਠੀਕ ਹੈ, ਜੇ ਤੁਹਾਨੂੰ ਜ਼ਿਆਦਾ ਲੱਗੇ, ਇੱਕ ਅੱਧਾ ਇੰਚ ਘਟਾਉਣੀ ਹੋਵੇ ਤਾਂ ਕਟਿੰਗ ਹੋ ਸਕਦੀ ਹੈ, ਘਟਾ ਸਕਦੇ ਹੋ ਤੁਸੀਂ। ਵਧਾਉਣੀ ਹੋਵੇ ਤਾਂ ਨੀਚੇ ਲੇਸ ਵਗੈਰਾ ਲਾ ਸਕਦੇ ਹੋ, ਇਨਸਰਟ ਕਰ ਸਕਦੇ ਹੋ, ਬੜਾ ਸੋਹਣਾ ਲੱਗਦਾ ਫਿਰ ਵੀ। ਅੱਜ ਕੱਲ ਲੈਂਥ ਉੱਚੀ ਨੀਵੀਂ ਕਰਨੀ ਕੋਈ ਔਖਾ ਕੰਮ ਨਹੀਂ ਹੈਗਾ। ਤੇ ਆ ਲਓ ਜੀ, ਇਹ ਹੈਗਾ ਤੁਹਾਡਾ ਬਾਜੂ ਵਰਕ, ਹੈਵੀ ਜਿਹਾ ਬਾਜੂ ਵਰਕ ਹੈ।
ਠੀਕ ਹੈ ਜੀ, ਕਾਫੀ ਸੋਹਣਾ ਵਰਕ ਹੋਇਆ ਹੋਇਆ ਬਾਜੂ ਤੇ ਵੀ। ਬਹੁਤ ਸੋਹਣਾ ਜਿਹਾ ਕਲਰ ਹੈ ਜੀ ਇਹ, ਬੜਾ ਸੋਹਣਾ ਕਲਰ ਹੈ।
ਰੰਗ ਨਹੀਂ ਸਹੀ ਆਉਂਦਾ ਇਹਦੇ 'ਚ। ਹਾਂ, ਫਿੱਕਾ ਬਾਹਲਾ ਆਉਂਦਾ।
ਬੇਬੀ ਪਿੰਕ ਬੜਾ ਅੱਛਾ ਜਿਹਾ ਕਲਰ ਹੈਗਾ ਇਹ, ਠੀਕ ਆ ਰਿਹਾ।
ਫਿੱਕਾ ਆਈ ਜਾਂਦਾ।
ਤੇ ਇਹਦੇ ਵਰਕ ਆ ਤੁਹਾਨੂੰ ਬਾਜੂ ਤੇ ਵੀ ਮਿਲੂਗਾ, ਸਲਵਾਰ ਤੇ ਵੀ। ਉਹ ਸੀਗਾ ਬਾਜੂ ਵਰਕ, ਆਹ ਦੇਖੋ ਤੁਸੀਂ ਇਹ ਸਲਵਾਰ ਵਰਕ। ਇਹਦੇ ਨਾਲ ਵਰਕ ਇਸ ਤਰ੍ਹਾਂ ਕੀਤਾ ਹੋਇਆ ਹੈ ਕਿ ਜਿਹੜਾ ਮਰਜ਼ੀ ਵਰਕ ਤੁਸੀਂ ਸਲਵਾਰ ਤੇ ਲੈ ਲਓ, ਜਿਹੜਾ ਮਰਜ਼ੀ ਤੁਸੀਂ ਬਾਜੂ ਤੇ ਲੈ ਲਓ, ਇਸ ਤਰ੍ਹਾਂ ਵਰਕ ਬਣਿਆ ਹੋਇਆ ਹੋਇਆ ਇਹਦੇ ਤੇ। ਬਹੁਤ ਸੋਹਣਾ ਵਰਕ ਹੈ ਔਰ ਕਾਫੀ ਜ਼ਿਆਦਾ ਵਰਕ ਹੋਇਆ ਹੋਇਆ ਇਸ ਲਈ।
ਪਿੰਕ ਰੰਗ ਆ, ਹੈਂ?
ਬੇਬੀ ਪਿੰਕ ਕਲਰ ਹੈ, ਸੋਹਣਾ ਜਿਹਾ ਬੇਬੀ ਪਿੰਕ ਕਲਰ ਹੈ ਜੀ ਇਹ।
ਹਾਂ। ਹਾਂ, ਇਹ 'ਚ ਬੜਾ ਫਿੱਕਾ ਦੀਦਾ।
ਤੇ ਇਹ ਸੂਟ ਤੁਹਾਨੂੰ ਮਿਲ ਜੂਗਾ 1650 ਦੇ ਵਿੱਚ। ਇੰਨੇ ਸਾਰੇ ਵਰਕ ਵਾਲਾ ਸੂਟ 1650 ਚ। ਇਹ ਸਾਡੇ ਸੈਂਪਲ ਦੇ ਪੀਸ ਨੇ ਜੀ, ਇਸ ਕਰਕੇ ਅਸੀਂ ਤੁਹਾਨੂੰ ਬਹੁਤ ਘੱਟ ਰੇਟ ਦੇ ਵਿੱਚ ਦੇ ਰਹੇ ਹਾਂ ਤੇ ਤੁਸੀਂ ਇਹ ਸਾਡੇ ਤੋਂ ਬਾਈ ਕਰ ਸਕਦੇ ਹੋ। ਹਾਂ, 1650 ਦਾ ਸੂਟ ਹੈ। ਲਓ ਜੀ, ਇੱਕ ਹੋਰ ਦਿਖਾਉਣੀ ਹੈ। ਇਹ ਸੂਟ ਪਹਿਲਾਂ ਆਪਾਂ ਦਿੱਤਾ ਇੱਕ ਭੈਣ ਨੂੰ, ਦੁਬਾਰਾ ਤੋਂ ਫੇਰ ਆਪਾਂ ਰੈਡੀ ਕਰਵਾਇਆ ਉਹੀ ਸੂਟ ਮਹਿਰੂਨ ਕਲਰ ਦੇ ਵਿੱਚ ਜਾਰਜਟ ਦਾ। ਲਓ ਜੀ, ਬਹੁਤ ਹੀ ਖੂਬਸੂਰਤ ਜਿਹਾ ਸੂਟ। ਆਪਣੇ ਕੋਲੇ ਦੋ ਸੂਟ ਨੇ, ਇੱਕ ਸੂਟ ਅਸੀਂ ਹੋਰ ਰੈਡੀ ਕਰਾਇਆ, ਹੁਣ ਆਪਾਂ ਦੋ ਸੂਟ ਕਰਵਾ ਲਏ ਨੇ ਕਿਉਂਕਿ ਕਾਫੀ ਵਧੀਆ ਪਸੰਦ ਕੀਤਾ ਗਿਆ, ਕਾਫੀ ਸੂਟ ਪਸੰਦ ਕੀਤਾ ਗਿਆ ਇਹ। ਸੋ ਦੁਪੱਟਾ ਆਪਾਂ ਨਾ ਇੱਕ ਨਾਲ ਰੈਡੀ ਕੀਤਾ ਹੋਇਆ, ਦੂਜੇ ਨਾਲ ਜੇ ਤੁਸੀਂ ਚਾਹੋ ਤਾਂ ਕਰਵਾ ਸਕਦੇ ਹੋ। ਅਗਰ ਦੁਪੱਟਾ ਨਹੀਂ ਚਾਹੀਦਾ ਤਾਂ ਤੁਸੀਂ ਦੁਪੱਟਾ ਬੇਸ਼ੱਕ ਦੀ ਸਕਿਪ ਕਰ ਦਿਓ। ਲਓ ਜੀ, 47 ਲੈਂਥ ਦਾ ਸੂਟ ਹੈ, ਲੈਂਥ ਬਹੁਤ ਜ਼ਿਆਦਾ ਹੈ, ਤੁਸੀਂ ਜਿੰਨੀ ਮਰਜ਼ੀ ਘੱਟ ਕਰ ਲਿਓ ਜੀ ਇਹਦੀ ਲੈਂਥ, ਠੀਕ ਹੈ। ਉੱਪਰੋਂ ਘੱਟ ਕਰ ਸਕਦੇ ਹੋ, ਇਹ ਇੱਥੋਂ ਘੱਟ ਕਰ ਸਕਦੇ ਹੋ ਉੱਪਰੋਂ, ਜਿੰਨੀ ਮਰਜ਼ੀ ਕੱਟ ਕੇ ਤੁਸੀਂ ਆਪਦਾ ਨੈਕ ਬਣਾ ਲਿਓ। ਬਾਕੀ ਸਾਰਾ ਵਰਕ ਹੈ ਜਿਹੜਾ ਇਸ ਤਰ੍ਹਾਂ ਹੀ ਰਹਿ ਜਾਊਗਾ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਇਹਦਾ ਘੇਰਾ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਕਿੰਨਾ ਕਰ ਸਕਦੇ ਹੋ ਤੇ ਘੱਟ ਤੋਂ ਘੱਟ ਤੁਸੀਂ 17, ਪੌਣੇ ਕੁ 17 ਰੱਖ ਸਕਦੇ ਹੋ ਤੇ ਜ਼ਿਆਦਾ ਤੋਂ ਜ਼ਿਆਦਾ ਤੁਸੀਂ 7.5 ਇੱਥੇ ਤੱਕ ਹੋ ਗਿਆ 18। ਲਓ ਜੀ, 25 26 ਤੱਕ ਲਿਜਾ ਸਕਦੇ ਹੋ, 26 ਤੱਕ ਆਰਾਮ ਨਾਲ, ਠੀਕ ਆ, ਉਦੋਂ ਵੀ ਵਧਾ ਵੀ ਸਕਦੇ ਹੋ। ਤੇ ਲਓ ਨੈਕਸਟ ਹੈ ਇਹ ਇਹਦੀ ਬਾਜੂ। ਲਓ ਜੀ, ਬਾਜੂ ਤੇ ਵੀ ਕਾਫੀ ਸੋਹਣਾ ਵਰਕ ਹੋਇਆ ਹੋਇਆ, ਠੀਕ ਹੈ। ਇਹ ਹੈਗਾ ਸ਼ਰਟ ਦਾ ਵਰਕ। ਹੁਣ ਮੈਂ ਇਹਦਾ ਦੁਪੱਟਾ ਦਿਖਾ ਦਿੰਨੀ ਆ। ਬਹੁਤ ਪਿਆਰਾ ਜਿਹਾ ਦੁਪੱਟਾ ਆਪਾਂ ਰੈਡੀ ਕਰਾਇਆ ਇਹਦਾ, ਤੁਸੀਂ ਪਹਿਲਾਂ ਵੀ ਦੇਖਿਆ ਸੀਗਾ, ਉਹ ਦੁਪੱਟਾ ਵੀ ਇਦਾਂ ਹੀ ਰੈਡੀ ਕਰਾਇਆ ਸੀ ਆਪਾਂ, ਬਹੁਤ ਪਿਆਰਾ। ਤੇ ਆਹ ਲਓ ਜੀ, ਬਹੁਤ ਸੋਹਣਾ ਸੂਟ ਹੈ, ਜਾਰਜਟ ਦੇ ਵਿੱਚ ਦੁਪੱਟਾ ਹੈ, ਪਤਲੀ ਵਾਲੀ ਜਿਹੜੀ ਬੰਬਰ ਹੁੰਦੀ ਹੈ, ਜਿਹਨੂੰ ਬੰਬਰ ਕਹਿੰਦੇ ਨੇ ਆਪਾਂ, 2.5 ਮੀਟਰ ਦਾ ਦੁਪੱਟਾ। ਆਹ ਲਓ, ਕਾਫੀ ਸੋਹਣਾ ਸੂਟ ਹੈ ਔਰ ਬਹੁਤ ਰੀਜਨੇਬਲ ਪ੍ਰਾਈਸ ਦੇ ਵਿੱਚ 2050 ਦੇ ਵਿੱਚ ਦੁਪੱਟੇ ਸਮੇਤ, ਟਾਈ ਡਾਈ ਦੁਪੱਟੇ ਸਮੇਤ ਸੂਟ ਤੁਹਾਡੇ ਕੋਲ ਆ ਜਾਊਗਾ, ਸ਼ਿਪਿੰਗ ਚਾਰਜਸ ਕੋਈ ਨਹੀਂ ਹੈਗੇ। ਲਓ ਜੀ, ਤਿੰਨ ਸੂਟ ਆਪਾਂ ਤੁਹਾਨੂੰ ਵਰਕ ਵਾਲੇ ਦਿਖਾਤੇ, ਬਾਈ ਕਰ ਸਕਦੇ ਹੋ। ਤੇ ਨੈਕਸਟ ਹੈਗੇ ਆ ਆਹ ਵਾਲੇ, ਹੁਣ ਬਹੁਤ ਡਿਸਕਾਊਂਟ ਦੇ, ਹੈਵੀ ਡਿਸਕਾਊਂਟ ਦੇ ਸੂਟ ਨੇ।
ਕੱਪੜਾ ਬਹੁਤ ਸੋਹਣਾ, ਕਲਰ ਦੀ ਫੁੱਲ ਗਾਰੰਟੀ, ਕਲਰ ਬਿਲਕੁਲ ਨਹੀਂ ਜਾਊਗਾ। ਬਹੁਤ ਸੋਹਣਾ ਕੱਪੜਾ ਹੈਗਾ, ਮਲਾਈ ਵਰਗੀ ਕਾਟਨ ਹੈ। ਠੀਕ ਹੈ, ਹੈਂਡ ਵਰਕ ਹੋਇਆ ਹੋਇਆ ਫਰੰਟ ਤੇ, ਬੈਕ ਸਾਈਡ ਤੇ ਤੁਹਾਨੂੰ ਇਹ ਵਾਲਾ tie and dye type stuff ਮਿਲੂਗਾ। ਤੇ ਨੈਕਸਟ ਹੈ ਜੀ ਇਹ ਸਲਵਾਰ ਹੈ ਇਹਦੀ, 2.5-2.5 ਮੀਟਰ ਦੇ ਪੀਸ ਰਹਿਣਗੇ। ਸਲਵਾਰ ਹੈ ਜਿਹੜੀ ਉਹ ਵੀ ਉਸੇ ਤਰ੍ਹਾਂ ਹੀ ਹੈ, tie and dye type.
ਰੰਗ ਜਿੰਨਾ ਸੋਹਣਾ ਹੈ ਓਨਾ ਇਹ 'ਚ ਹੋਰ ਰੰਗ ਆਉਂਦਾ।
ਕਲਰ ਬਹੁਤ ਸੋਹਣਾ ਹੈ। ਆ ਲਓ, 2.25 ਮੀਟਰ ਦਾ ਦੁਪੱਟਾ, ਆ ਕੰਨੀਆਂ ਤੇ ਆ ਪੱਲੇ, ਹੈਵੀ ਹੈਵੀ ਪੱਲੇ, ਤੇ ਇਹ ਵਾਲਾ ਇਹਦਾ ਸੈਂਟਰ।
ਹਾਂ, ਰੰਗ ਤਾਂ
ਕਾਫੀ ਵਧੀਆ ਸੂਟ ਹੈ। ਇਹ ਸੂਟ ਤੁਹਾਨੂੰ ਮਿਲ ਜੂਗਾ ਜੀ ਹੁਣ ਡਿਸਕਾਊਂਟ ਤੇ 800 ਚ।
ਆ ਵੀ ਰੰਗ ਇਹਦਾ
ਹਾਂ, ਠੀਕ ਹੈ, ਸੋਹਣਾ ਆ ਰਿਹਾ। ਇੱਥੇ ਥੋੜਾ ਬਲੂ ਬਲੂ ਜਿਹਾ ਆਈ ਜਾਂਦਾ ਤੇ ਥੋੜਾ ਜਿਹਾ ਨਾ ਇਹ ਜਿਹੜਾ ਸੀ ਗ੍ਰੀਨ ਟਾਈਪ ਜਿਹਾ ਨਹੀਂ ਹੁੰਦਾ, ਗ੍ਰੀਨ ਵਾਲੀ ਸਾਈਡ ਨੂੰ ਹੁੰਦਾ ਜਿਹੜਾ ਫਰੋਜੀ, ਉਹ ਵਾਲਾ ਹੈ।
ਸਰਦਈ ਜਿਹਾ ਆਉਂਦਾ।
ਬੜਾ ਸੋਹਣਾ ਲੱਗਦਾ ਕਲਰ, ਕਾਫੀ ਜ਼ਿਆਦਾ ਪਿਆਰਾ ਕਲਰ ਹੈ। ਲਾਈਵ 'ਚ ਵੈਸੇ ਜ਼ਿਆਦਾ ਸੋਹਣਾ ਲੱਗਦਾ ਜਿੰਨਾ ਉਹਦੇ 'ਚ ਜ਼ਿਆਦਾ ਘੱਟ ਸੋਹਣਾ ਲੱਗ ਰਿਹਾ ਫੋਨ ਤੇ। ਲਓ ਜੀ, 850 'ਚ। ਅਗਲਾ ਦੇਖੋ, ਇਹ ਵਾਲਾ ਸੂਟ ਤੁਹਾਨੂੰ 800 'ਚ ਮਿਲ ਜੂਗਾ। ਇੰਨੀ ਸੋਹਣੀ ਕਾਟਨ, ਐਨ ਵਧੀਆ ਕਾਟਨ ਹੈ। ਫਰੰਟ ਦੇ ਉੱਪਰ ਕੀ ਸਾਰੇ ਤੁਹਾਨੂੰ ਆਹ ਮਿਰਰ ਵਰਕ ਮਿਲ ਰਿਹਾ ਹੁਣ, ਦਿਖ ਰਿਹਾ ਹੋਣਾ ਤੁਹਾਨੂੰ ਆਹ ਮਿਰਰ ਵਰਕ ਜਿਹੜਾ ਹੋਇਆ ਹੋਇਆ। ਨੇਵੀ ਬਲੂ ਕਲਰ ਦਾ ਬਹੁਤ ਪਿਆਰਾ ਸੂਟ ਹੈ, ਸੌਫਟ ਕਾਟਨ, ਲਾਈਟ weight। ਲਓ ਜੀ, ਨਹੀਂ ਇਹਦਾ ਗਲਾ ਨਹੀਂ ਹੈ, ਇਹਦੇ ਫਰੰਟ ਦੇ ਉੱਪਰ ਸਾਰੇ ਇਦਾਂ ਮਿਰਰ ਲੱਗੇ ਹੋਏ ਨੇ।
ਇਹ ਗਲਾ ਨਹੀਂ।
ਤੇ ਇਹ ਹੈਗੀ ਹੈ ਜੀ ਇਹਦੀ ਸਲਵਾਰ ਨੇਵੀ ਬਲੂ ਕਲਰ ਦੀ। ਆਹ ਲਓ, ਇਹ ਵਾਲੀ ਸਲਵਾਰ ਹੈ ਇਹਦੀ, ਠੀਕ ਹੈ। ਆਹ ਲਓ, ਬਹੁਤ ਸੋਹਣਾ ਸੂਟ ਹੈ। ਤੇ ਇਹ ਹੈਗਾ ਇਹਦਾ ਦੁਪੱਟਾ। ਦੁਪੱਟਾ ਤੁਹਾਨੂੰ ਦਿਖਾ ਦਿੰਨੀ ਹਾਂ। ਬਹੁਤ ਜ਼ਿਆਦਾ ਸੌਫਟ ਦੁਪੱਟਾ ਹੈ ਜੀ ਇਹਦਾ, ਬਹੁਤ ਜ਼ਿਆਦਾ ਸੌਫਟ। ਇਹ ਤਾਂ ਹੈਗਾ ਜੀ ਵਿੱਚੋਂ ਇਹਦੇ ਸੈਂਟਰ ਆ, ਕੰਨੀਆਂ ਤੁਹਾਨੂੰ ਦਿਖ ਰਹੀਆਂ ਨੇ। ਪੱਲਾ ਦਿਖਾ ਦਿੰਨੀ ਹਾਂ ਨਾਲ। ਇਹ ਹੈਗਾ ਇਹਦਾ ਪੱਲਾ, ਹੈਵੀ ਪੱਲਾ ਹੈ, ਠੀਕ ਹੈ ਜੀ। ਤੇ ਇਹਦੀ ਪ੍ਰਾਈਸ ਹੈਗੀ ਆ ਅੱਜ 795 ਰੁਪਏ, 795 ਦੇ ਵਿੱਚ ਆ ਜਾਊਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਲਓ ਜੀ, ਅਗਲਾ ਦੇਖੋ, ਇਸ ਕਲਰ ਦੇ ਵਿੱਚ ਇੱਕੋ ਹੀ ਸੂਟ ਹੈ ਬਸ, ਇਹੀ ਵਾਲਾ ਆਪਣੇ ਕੋਲ। ਗਲੇਸ ਕਾਟਨ ਰਾਮਟੈਕਸ ਦੀ, ਕਲਰ ਬਹੁਤ ਸੋਹਣਾ ਤੇ ਵਰਕ ਬਹੁਤ ਸੋਹਣਾ। ਆਹ ਦੇਖੋ, ਇਦਾਂ ਦੇ ਦਾ ਕੱਟ ਵਰਕ ਹੋਇਆ ਹੋਇਆ, ਬਹੁਤ ਪਿਆਰਾ। ਮੈਂ ਤੁਹਾਨੂੰ ਘੇਰਾ ਨਾਪ ਦਿੰਨੀ ਆ ਇਹਦਾ। 27 ਘੇਰੇ ਦਾ ਸੂਟ ਹੈ ਜੀ ਇਹ।
ਬਹੁਤ।
ਤੇ ਇਹ ਹੈਗੀ ਇਹਦੀ ਬਾਜੂ, ਠੀਕ ਹੈ ਜੀ। ਤੇ ਬੈਕ ਤੇ ਇਹਦੇ ਵਰਕ ਨਹੀਂ ਹੈਗਾ, ਫਰੰਟ ਤੇ ਵਰਕ ਹੈ। ਰਾਮਟੈਕਸ ਦੀ ਗਲੇਸ ਕਾਟਨ ਹੈ, ਬਹਿ ਜਾ ਬਹਿ ਜਾ ਕਰਦਾ ਸੂਟ ਹੈ। ਤੇ ਇਹ ਹੈਗੀ ਹੈ ਜੀ ਇਹਦੇ ਨਾਲ ਸਲਵਾਰ। ਕਲਰ ਬਹੁਤ ਸੋਹਣਾ, ਸਹੀ ਆ ਰਿਹਾ।
ਹਾਂ, ਸਹੀ ਹੈ।
ਕਲਰ ਬਹੁਤ ਸੋਹਣਾ, ਬਹੁਤ ਜ਼ਿਆਦਾ। ਤੇ ਪ੍ਰਾਈਸ ਇਹਦੀ ਹੈਗੀ ਆ ਅੱਜ 750, ਅੱਜ 750 ਰੁਪਏ ਦੇ ਵਿੱਚ ਮਿਲੂਗਾ, ਸ਼ਿਪਿੰਗ ਫ੍ਰੀ।
ਪਰ ਇੱਥੇ ਵਾਲਾ ਸੋਹਣਾ ਹੈ। ਠੀਕ ਹੈ।
ਲਓ ਜੀ, ਨੈਕਸਟ ਦੇਖੋ, ਇਹ ਸਾਡੇ ਕੋਲੇ ਸਿੰਗਲ ਸੂਟ ਹੈਗਾ, ਠੀਕ ਹੈ ਜੀ, ਸਿੰਗਲ ਪੀਸ ਹੈ। ਲਓ, ਸਾਰੇ ਫਰੰਟ ਦੇ ਉੱਪਰ ਤੁਹਾਨੂੰ ਸੀਕੁਐਂਸ ਵਰਕ ਮਿਲੂਗਾ। ਲਿਲਨ ਕਾਟਨ ਦਾ ਸੂਟ ਹੈ। ਪੂਰੇ ਫਰੰਟ ਤੇ ਹੀ ਨਹੀਂ, ਮੇਰਾ ਖਿਆਲ ਹੈ ਸਾਰੀ ਸ਼ਰਟ ਤੇ ਹੀ ਹੋਊਗਾ ਇਹ। ਸਾਰੀ ਸ਼ਰਟ ਤੇ ਸੀਕੁਐਂਸ ਵਰਕ ਹੈ, ਸਾਰੀ ਸ਼ਰਟ ਤੇ, ਜਿੰਨਾ ਵੀ 2.5 ਮੀਟਰ ਦਾ ਪੀਸ ਹੋਊਗਾ, ਠੀਕ ਹੈ ਜੀ। ਤੇ ਬਹੁਤ ਸੋਹਣਾ ਲਿਲਨ ਕਾਟਨ ਦਾ ਸੂਟ ਹੈ, ਤਮੰਨਾ ਬ੍ਰਾਂਡ ਦਾ ਸੂਟ ਹੈ ਜੀ, ਬਹੁਤ ਸੌਫਟ।
ਕਿ ਸਾਰੇ ਕੱਪੜੇ 'ਚ ਹੀ ਹੈ?
ਸਾਰੇ ਸ਼ਰਟ ਤੇ ਹੈ, ਪੂਰੀ ਸ਼ਰਟ ਤੇ। ਤੇ ਇਹ ਹੈਗੀ ਸਲਵਾਰ, ਇੱਧਰ ਦਿਖਾ।
ਸਲਵਾਰ। ਅੱਛਾ।
ਇਹ ਹੈਗੀ ਹੈ ਸਲਵਾਰ, ਸਲਵਾਰ ਹੈਗੀ ਹੈ ਸ਼ੈਡੋ ਪ੍ਰਿੰਟ ਦੀ, ਬੜੀ ਸੋਹਣੀ। 2.5 2.5 ਮੀਟਰ ਦੇ ਪੀਸ ਰਹਿਣਗੇ ਤੇ ਕੱਲਾ ਹੀ ਸੂਟ ਰਹਿ ਗਿਆ ਸਾਡੇ ਕੋਲੇ। ਪਹਿਲਾਂ ਇਹ ਆਪਾਂ ਤੁਹਾਨੂੰ ਦਿੱਤਾ ਸੀ 1695 ਚ, ਫਿਰ ਡਿਸਕਾਊਂਟ ਤੇ 1495 ਚ, ਤੇ ਅੱਜ ਕਿਉਂਕਿ ਇਹ ਕੱਲਾ ਹੀ ਪੀਸ ਰਹਿ ਗਿਆ, ਅੱਜ ਤੁਹਾਨੂੰ ਡਿਸਕਾਊਂਟ ਥੋੜਾ ਜਿਹਾ ਹੋਰ ਦੇ ਦਿੰਨੇ ਆ। ਅੱਜ ਤੁਹਾਨੂੰ ਇਹ 1450 ਚ ਦੇ ਦਾਂਗੇ। ਤੇ ਦੁਪੱਟਾ ਦੇਖ ਲਓ, ਮਸਲੀਨ ਦਾ, ਬਹਿ ਜਾ ਬਹਿ ਜਾ ਕਰਦਾ, ਬਹੁਤ ਸੋਹਣਾ ਦੁਪੱਟਾ ਹੈ, ਪੂਰਾ ਵਧੀਆ ਖੁੱਲਾ ਡੁੱਲਾ ਦੁਪੱਟਾ ਹੈ, 2.25 ਪਲੱਸ ਹੋਊਗਾ ਜੀ। ਤੇ ਪ੍ਰਾਈਸ ਅੱਜ 1450। ਅਗਲਾ ਦੇਖੋ, ਬਹੁਤ ਸੋਹਣਾ ਸੂਟ ਹੈ। ਸਾਰਾ ਸੂਟ ਹੈ ਜਿਹੜਾ ਇਸ ਤਰ੍ਹਾਂ ਪ੍ਰਿੰਟਡ ਰਹੂਗਾ। ਤੇ ਆ ਲਓ, ਆਹ ਵਾਲਾ ਪ੍ਰਿੰਟ ਹੈ ਸੂਟ ਦਾ। ਕੈਮਰਿਕ ਕਾਟਨ ਦਾ ਸੂਟ ਹੈ, ਏਕੇ ਟੈਕਸ ਦਾ ਸੂਟ ਹੈ, ਬਹੁਤ ਵਧੀਆ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ, ਠੀਕ ਹੈ ਜੀ, ਕਾਫੀ ਵਧੀਆ। ਤੇ ਇਹ ਹੈਗਾ ਜੀ ਇਹਦੇ ਨਾਲ ਦੁਪੱਟਾ ਮਲ ਕਾਟਨ ਦੇ ਵਿੱਚ। ਬਾਕੀ ਦੁਪੱਟਾ ਮੈਂ ਤੁਹਾਨੂੰ ਖੋਲ ਕੇ ਦਿਖਾ ਦਾਂਗੇ। ਇਹ ਦੁਪੱਟੇ ਨੂੰ ਆਪਾਂ ਇੱਦਾਂ ਹੀ ਰੱਖ ਦਿੰਦੇ ਆ, 1200 ਦੇ ਵਿੱਚ ਆ ਜਾਊਗਾ। ਲਓ ਜੀ, ਲਓ, ਵਾਈਨ ਸ਼ੇਡ ਦੇ ਵਿੱਚ ਹੈ ਇਹ ਵਾਲਾ। ਲਓ, ਘੇਰੇ ਤੇ ਤੁਹਾਨੂੰ ਬਰੀਕ ਸਮੋਸਾ ਲੇਸ ਲੱਗੀ ਮਿਲੂਗੀ। ਕਲਰ ਦੇਖ ਲਓ, ਸਹੀ ਆ ਰਿਹਾ।
ਸਹੀ ਹੈ।
ਤੇ ਇਹ ਹੈ ਦੁਪੱਟਾ ਇਹਦੇ ਨਾਲ, ਮਲ ਕਾਟਨ ਦੇ ਵਿੱਚ ਦੁਪੱਟਾ। ਹੁਣ ਮੈਂ ਤੁਹਾਨੂੰ ਅਗਲਾ ਦੁਪੱਟਾ ਹੀ ਖੋਲ ਕੇ ਦਿਖਾਉਂਗੀ। ਲਓ ਜੀ, ਇਹ ਦੁਪੱਟਾ ਖੁੱਲਾ ਹੀ ਪਿਆ।
ਹੂੰ।
ਇਹ ਵਾਲਾ ਸੂਟ ਦੇਖੋ, ਉਸੇ 'ਚ ਹੀ ਹੈ ਏਕੇ ਟੈਕਸ ਦੇ ਵਿੱਚ। ਇਹ ਥੋੜਾ ਜਿਹਾ ਮੇਰਾ ਖਿਆਲ ਹੈ ਬੋਟਲ ਗ੍ਰੀਨ ਜਿਹਾ ਕਲਰ ਹੈ।
ਹੂੰ।
ਲਓ, ਦੁਪੱਟਾ ਦੇਖ ਲਓ ਹੁਣ ਤੁਸੀਂ ਇਹਦਾ, ਇਹ ਮੈਂ ਖੋਲ ਦਿੰਦੀ ਹਾਂ ਤੁਹਾਨੂੰ ਦੁਪੱਟਾ ਪੂਰਾ।
ਸਹੀ ਚੱਲ, ਸਹੀ ਹੈ ਰੰਗ।
ਲਓ ਜੀ, ਮਲ ਕਾਟਨ ਦੇ ਵਿੱਚ ਦੁਪੱਟਾ, ਕਰੀਮ ਕਲਰ ਦੇ ਵਿੱਚ, 2.25 ਪਲੱਸ ਦੁਪੱਟਾ ਹੋਊਗਾ। ਬਹੁਤ ਸੋਹਣਾ ਸੂਟ ਹੈ, ਫਟਾਫਟ ਲੈ ਕੇ ਰੱਖ ਲਓ, ਅਗਲੀ ਗਰਮੀ ਸਲਾ ਲਿਓ। ਆਲ ਓਵਰ ਸੂਟ ਨੇ, 12-1200 ਦੇ ਵਿੱਚ ਮਿਲ ਰਹੇ ਨੇ। ਅਗਲਾ ਦੇਖੋ ਜੀ।
ਆਵੇ ਹੁਣ ਰੰਗ ਸਹੀ ਆਉਂਦੀ ਹੈ।
ਹਾਂ, ਬਹੁਤ ਸੋਹਣਾ ਸੂਟ ਹੈ, ਮਸਟਰਡ ਜਿਹਾ ਕਲਰ ਹੈਗਾ ਇਹ। ਇਹ ਸਿੰਗਲ ਪੀਸ ਹੈ, ਇਹ ਵੀ ਕੱਲਾ ਹੀ ਪੀਸ ਹੈ ਇਹ।
ਲਓ ਜੀ, 26 ਘੇਰੇ ਦਾ ਸੂਟ ਹੈ ਇਹ, 26 ਤੋਂ ਵੀ ਇੱਕ ਅੱਧਾ ਪੁਆਇੰਟ ਜ਼ਿਆਦਾ ਹੀ ਹੈ। ਇਹ ਲਓ ਜੀ, ਆਲ ਓਵਰ ਦੇ ਵਿੱਚ ਪ੍ਰਿੰਟ, ਸੌਰੀ, ਸ਼ਰਟ ਹੈ ਜਿਹੜੀ ਪ੍ਰਿੰਟਡ ਹੈ, ਘੇਰੇ ਤੇ ਤੁਹਾਨੂੰ ਇਹ ਵਾਲਾ ਪੈਚ ਵਰਕ ਮਿਲੂਗਾ। ਬਹੁਤ ਸੋਹਣਾ ਵਰਕ ਹੈ ਤੇ ਸਟੱਫ ਬਹੁਤ ਸੋਹਣਾ ਹੈ, ਕਾਟਨ ਬਹੁਤ ਅੱਛੀ ਹੈ। ਠੀਕ ਹੈ ਜੀ।
ਸਲਵਾਰ।
ਸਲਵਾਰ ਮਸਲੀਨ ਦੀ ਹੈ, ਉਹਦੇ ਉੱਪਰ ਮਿਲੂਗਾ ਤੁਹਾਨੂੰ ਇਹ ਵਾਲਾ ਵਰਕ। ਮਸਟਰਡ ਜਿਹਾ ਕਲਰ ਹੈ, ਬਹੁਤ ਸੋਹਣਾ ਜਿਹਾ, ਤੇ ਇਹ ਟੈਬੀ ਦਾ ਦੁਪੱਟਾ ਹੋਊਗਾ ਨਾਲ। ਲਓ ਜੀ, ਬਹੁਤ ਪਿਆਰਾ ਦੁਪੱਟਾ ਹੈ, ਬਹੁਤ ਸੋਹਣਾ।
ਦੋ ਦੋ ਲੇਸਾਂ।
ਲਓ, ਕਲਰ ਵੀ ਬਹੁਤ ਸੋਹਣਾ ਹੈ ਤੇ ਲੇਸ ਵੀ ਬਹੁਤ ਸੋਹਣੀ ਹੈ, ਕੰਨੀਆਂ ਤੇ ਡਬਲ ਡਬਲ ਲੇਸ ਲੱਗੀ ਹੋਈ ਹੈ। ਠੀਕ ਹੈ ਜੀ, ਬਹੁਤ ਅੱਛਾ ਸੂਟ ਹੈ। ਤੇ ਨੈਕਸਟ ਇਹ ਵਾਲਾ। ਕੈਮਰਿਕ ਕਾਟਨ ਦੇ ਵਿੱਚ ਏਕੇ ਟੈਕਸ ਦਾ ਹੀ ਸੂਟ ਹੈ। ਪ੍ਰਿੰਟਿੰਗ ਵੇਖ ਲਓ, ਡਿਜ਼ਾਈਨਿੰਗ ਦੇਖ ਲਓ। ਇਹ ਕਿਸੇ ਭੈਣ ਨੇ ਰਖਾਇਆ ਸੀ, ਚਲੋ ਭੈਣ ਦੀ ਕੋਈ ਮਜਬੂਰੀ ਹੋ ਗਈ, ਨਹੀਂ ਲੈ ਪਾਏ ਉਹ। ਤੇ ਇਹ ਹੈਗਾ ਜੀ ਇਹਦਾ ਮਸਲੀਨ ਦੀ ਸਲਵਾਰ, ਇਹ ਵਾਲਾ ਵਰਕ ਇਹਦੇ ਤੇ ਹੋਇਆ ਹੋਇਆ ਸਲਵਾਰ ਤੇ। 2.5-2.5 ਮੀਟਰ ਦੇ ਪੀਸ ਰਹਿਣਗੇ। ਤੇ ਇਹ ਹੈਗਾ ਜੀ ਇਹਦਾ ਦੁਪੱਟਾ, ਦੁਪੱਟਾ ਰਹੂਗਾ ਚਾਈਨਾ ਕੋਟੇ ਦਾ। ਲਓ, ਫਿਰ ਭੈਣਾਂ ਕਹਿਣਗੀਆਂ ਕਿਹੋ ਜਿਹਾ ਹੁੰਦਾ ਚਾਈਨਾ ਕੋਟਾ। ਆ ਲਓ, ਦੇਖ ਲਓ ਨੇੜੇ ਕਰਕੇ, ਬੜਾ ਹੀ ਸੌਫਟ, ਬੜਾ ਜ਼ਿਆਦਾ ਸੌਫਟ ਹੈ ਜੀ, ਜਿਵੇਂ ਮਰਜ਼ੀ ਸਿਰ ਤੇ ਲਈ ਜਾਇਓ, ਲੇਸ ਲੱਗੀ ਹੋਈ ਹੈ।
ਚਮਕਾ।
2.25 ਪਲੱਸ ਤੁਹਾਨੂੰ ਇਹ ਦੁਪੱਟਾ ਮਿਲ ਜੂਗਾ। ਤੇ ਅੱਜ ਇਹ ਸੂਟ ਮਿਲ ਰਿਹਾ ਤੁਹਾਨੂੰ, ਪਹਿਲਾਂ ਆਪਾਂ ਇਹ 1250 ਹੀ ਦਿੱਤਾ ਸੀ, ਹੁਣ ਇਹ 200 ਦੇ ਡਿਸਕਾਊਂਟ ਤੇ 1050 ਦਾ ਸੂਟ ਮਿਲ ਰਿਹਾ ਤੇ ਫਟਾਫਟ ਚੱਕ ਲਿਓ। ਪਰ ਹੁਣ ਨਾ ਮੇਰੀ ਇੱਕ ਗੱਲ ਸੁਣ ਲਓ ਭੈਣ ਬਣ ਕੇ, ਤੁਸੀਂ ਨਾ ਐ ਨਾ ਕਿਹਾ ਕਰੋ ਵੀ ਰੱਖ ਦਿਓ ਸਾਡੇ ਲਈ, ਬੁੱਕ ਕਰ ਦਿਓ, ਕਿਉਂਕਿ ਇਹ ਡਿਸਕਾਊਂਟ ਦੇ ਸੂਟ ਨੇ, ਦੋ ਦੋ ਵਾਰੀ ਪਾ ਚੁੱਕੇ ਆ। ਇਹ ਹੁਣ ਜਿਹੜਾ ਇੱਕ ਇੱਕ ਦੋ ਦੋ ਪੀਸ ਰਹਿ ਗਏ, ਉਹ ਅਸੀਂ ਪਾ ਰਹੇ ਆ। ਬੁੱਕ ਕਰਾ ਕੇ ਰੱਖਿਆ ਨਾ ਕਰੋ, ਬਾਅਦ ਦੇ ਵਿੱਚ ਬਹੁਤ ਘੱਟ ਭੈਣਾਂ ਹੁੰਦੀਆਂ ਨੇ ਜਿਹੜੀਆਂ ਸਿਰੇ ਚੜਾਉਂਦੀਆਂ ਨੇ ਗੱਲ, ਬਹੁਤ ਘੱਟ। ਉਦੋਂ ਬਾਅਦ ਤਾਂ ਜੇ ਐਂ ਕਹਿ ਤਾ ਵੀ ਰੱਖ ਦਿਓ ਤੇ ਫਿਰ ਉਹ ਰੱਖਿਆ ਹੀ ਰਹਿ ਜਾਂਦਾ ਸਾਡਾ, ਕਿਉਂਕਿ ਬਾਰ-ਬਾਰ ਪਾਉਣਾ ਨਾ ਫਿਰ ਵੀਡੀਓ 'ਚ ਸਾਨੂੰ ਵੀ ਚੰਗਾ ਨਹੀਂ ਲੱਗਦਾ। ਤੇ ਕਈ ਇਹੋ ਜਿਹੀਆਂ ਨੇ ਜਿਨ੍ਹਾਂ ਨੇ ਕਹਿ ਤਾ ਵੀ ਰੱਖ ਦਿਓ, ਅਸੀਂ ਉਹਨਾਂ ਨੂੰ ਦੁਬਾਰਾ ਪੁੱਛਣਾ ਨਹੀਂ ਵੀ ਪੈਸੇ ਕਦੋਂ ਪਾਉਂਗੇ। ਉਹਨਾਂ ਦੇ ਅਸੀਂ ਪਾਰਸਲ ਵੀ ਭੇਜ ਦਿੰਦੇ ਆ, ਕਿਉਂਕਿ ਸਾਨੂੰ ਪਤਾ ਹੈ ਵੀ ਉਹਨਾਂ ਨੇ ਜੇ ਕਹਿ ਤਾ ਰੱਖ ਦਿਓ ਤਾਂ ਰੱਖ ਹੀ ਦਿਓ ਬਸ। ਲਓ ਜੀ, ਆਹ ਵੀ ਸਿੰਗਲ ਪੀਸ ਹੈ। ਇਹ ਸੂਟ ਤੁਹਾਨੂੰ 995 ਦੇ ਵਿੱਚ ਮਿਲੂਗਾ। ਕਲਰ ਬਹੁਤ ਜ਼ਿਆਦਾ ਸੋਹਣਾ ਹੈ। ਲਓ, ਆਲ ਓਵਰ ਦੇ ਵਿੱਚ ਸੂਟ ਹੈ, ਕਾਫੀ ਜ਼ਿਆਦਾ ਸੋਹਣਾ ਕਲਰ ਹੈ, ਬਹੁਤ ਹੀ ਪਿਆਰਾ ਜਿਹਾ। ਇਹ ਕਲਰ ਦੱਸਿਆ ਨਹੀਂ ਜਾ ਸਕਦਾ, ਇਦਾਂ ਦਾ ਕਲਰ ਹੈ, ਸੋਹਣਾ ਸੋਹਣਾ ਜਿਹਾ ਕਲਰ ਹੈ, ਇਹਨੂੰ ਜਿਹੜਾ ਮਰਜ਼ੀ ਪਾ ਲੇ, ਇਸ ਤਰ੍ਹਾਂ ਦਾ ਕਲਰ ਹੈ। ਤੇ ਇਹ ਹੈਗਾ ਜੀ ਇਹਦੇ ਨਾਲ ਮਲ ਕਾਟਨ ਦਾ ਦੁਪੱਟਾ। ਲਓ, ਠੀਕ ਹੈ, ਲਓ ਜੀ, ਲਓ ਜੀ, ਬੜਾ ਪਿਆਰਾ ਸੂਟ ਹੈ ਤੇ ਅੱਖਾਂ ਮੀਚ ਕੇ ਚੱਕਣ ਵਾਲੇ ਸੂਟ ਨੇ ਜੀ ਇਹ। ਇਹ 995 ਦੇ ਵਿੱਚ ਮਿਲ ਜੂਗਾ, ਫ੍ਰੀ ਸ਼ਿਪਿੰਗ ਨਾਲ ਆਊਗਾ।